ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਦੇਸ਼ ਪ੍ਰਦੇਸ਼ ਤੋਂ ਰਿਪੋਰਟਰ ਰਾਜਦੀਪ ਅਲਬੇਲਾ ਜੀ ਦੀ ਖਾਸ ਰਿਪੋਰਟ। ਅੱਜ ਮਾਛੀਵਾੜਾ ਇਲਾਕੇ ਵਿੱਚ ਸਰਕਾਰ ਦੇ ਸਿਹਤ ਸੁਵਿਧਾਵਾਂ ਦੇਣ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਉਸ ਸਮੇਂ ਖੁੱਲ੍ਹੀ ਜਦੋਂ ਸਥਾਨਕ ਸਰਕਾਰੀ ਹਸਪਤਾਲ ਵਿੱਚ ਇੱਕ ਗਰੀਬ ਗਰਭਵਤੀ ਦੇ ਜਣੇਪੇ ਲਈ ਇਹ ਕਹਿ ਕੇ ਜਵਾਬ ਦੇ ਦਿੱਤਾ ਗਿਆ ਕਿ ਇੱਥੇ ਡਾਕਟਰ ਮੌਜੂਦ ਨਹੀਂ ਹਨ। ਪਤੀ ਨੂੰ ਆਪਣੀ ਪਤਨੀ ਦਾ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਬਾਜ਼ਾਰ ਵਿੱਚੋਂ ਭੀਖ ਮੰਗਣੀ ਪਈ। ਮਾਛੀਵਾੜਾ ਵਿਖੇ ਝੁੱਗੀ ਬਣਾ ਕੇ ਰਹਿੰਦੇ ਅਭਿਸ਼ੇਕ ਨੇ ਦੱਸਿਆ ਕਿ ਉਸ ਦੀ ਪਤਨੀ ਪਾਇਲ ਵਾਸੀ ਬਲੀਬੇਗ ਗਰਭਵਤੀ ਸੀ, ਜਿਸ ਦੇ ਜਣੇਪੇ ਦੀਆਂ ਦਰਦਾਂ ਛਿੜੀਆਂ ਤਾਂ ਉਸ ਨੂੰ ਇਲਾਜ ਲਈ ਮਾਛੀਵਾੜਾ ਸਰਕਾਰੀ ਹਸਪਤਾਲ ਲੈ ਗਿਆ। ਉੱਥੇ ਮੌਜੂਦ ਨਰਸਾਂ ਵੱਲੋਂ ਉਸ ਦੀ ਪਤਨੀ ਨੂੰ ਦਾਖਲ ਕਰ ਲਿੱਤਾ ਗਿਆ ਤੇ ਇਲਾਜ ਸ਼ੁਰੂ ਕਰ ਦਿੱਤਾ ਗਿਆ। ਕੁਝ ਸਮੇਂ ਬਾਅਦ ਜਦੋਂ ਉਸ ਦੀ ਪਤਨੀ ਦੇ ਦਰਦਾਂ ਜ਼ਿਆਦਾ ਸ਼ੁਰੂ ਹੋ ਗਈਆਂ ਤਾਂ ਡਿਊਟੀ ਤੇ ਤਾਇਨਾਤ ਨਰਸਾਂ ਨੇ ਜਵਾਬ ਦੇ ਦਿੱਤਾ ਕਿ ਇਸ ਸਮੇਂ ਸਰਕਾਰੀ ਹਸਪਤਾਲ ਵਿੱਚ ਕੋਈ ਡਾਕਟਰ ਨਹੀਂ ਹੈ, ਉਹ ਆਪਣੀ ਪਤਨੀ ਨੂੰ ਇਲਾਜ ਲਈ ਲੁਧਿਆਣਾ ਸਰਕਾਰੀ ਹਸਪਤਾਲ ਲੈ ਜਾਵੇ। ਅਭਿਸ਼ੇਕ ਨੇ ਦੱਸਿਆ ਕਿ ਉਸਨੇ ਬੜੀ ਮੁਸ਼ਕਿਲ ਨਾਲ ਆਪਣੀ ਪਤਨੀ ਨੂੰ ਸਰਕਾਰੀ ਹਸਪਤਾਲ ਤੋਂ ਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲੈ ਕੇ ਗਿਆ, ਜਿੱਥੇ ਉਸ ਦਾ ਡਾਕਟਰਾਂ ਨੇ ਪੰਦਰਾਂ ਹਜ਼ਾਰ ਰੁਪਏ ਦਾ ਖਰਚਾ ਦੱਸਿਆ। ਅਭਿਸ਼ੇਕ ਨੇ ਦੱਸਿਆ ਕਿ ਉਹ ਬੇਹੱਦ ਗਰੀਬ ਹੈ ਤੇ ਮਜ਼ਦੂਰੀ ਕਰਦਾ, ਉਸ ਕੋਲ ਪੰਦਰਾਂ ਹਜ਼ਾਰ ਰੁਪਏ ਮੌਜੂਦ ਨਹੀਂ ਸਨ। ਇਲਾਜ ਦੇ ਪੰਦਰਾਂ ਹਜ਼ਾਰ ਰੁਪਏ ਇਕੱਠੇ ਕਰਨ ਲਈ ਉਹ ਬਾਜ਼ਾਰਾਂ 'ਚੋਂ ਡਾਕਟਰੀ ਦਵਾਈਆਂ ਦੀਆਂ ਪਰਚੀਆਂ ਤੇ ਬਿੱਲ ਦਿਖਾ ਕੇ ਉਸਨੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ ਤੇ ਕੁਝ ਪੈਸੇ ਇਕੱਠੇ ਕੀਤੇ। ਸਰਕਾਰੀ ਹਸਪਤਾਲਾਂ ਵਿੱਚ ਗਰੀਬਾਂ ਦਾ ਇਲਾਜ ਨਾ ਹੋਣ ਕਰਕੇ ਇਸ ਗਰੀਬ ਵਿਅਕਤੀ ਨੂੰ ਆਪਣੀ ਪਤਨੀ ਦੇ ਇਲਾਜ ਲਈ ਭੀਖ ਮੰਗਣੀ ਲਈ ਮਜਬੂਰ ਹੋਣਾ ਪਿਆ, ਜੋ ਕਿ ਸਰਕਾਰਾਂ ਦੇ ਸਿਹਤ ਵਿਭਾਗ ਦੇ ਮੂੰਹ ਤੇ ਕਿਸੇ ਵੱਡੀ ਚਪੇੜ ਤੋਂ ਘੱਟ ਨਹੀਂ ਹੈ। ਜੇਕਰ ਇਸ ਗਰੀਬ ਗਰਭਵਤੀ ਦਾ ਸਰਕਾਰੀ ਹਸਪਤਾਲ ਵਿੱਚ ਇਲਾਜ ਹੋ ਜਾਂਦਾ ਤਾਂ ਅੱਜ ਉਸ ਨੂੰ ਭੀਖ ਮੰਗਣੀ ਨਹੀਂ ਪੈਣੀ ਸੀ। ਕੀ ਕਹਿਣਾ ਐਸਐਮਓ ਦਾ?
ਡਾਕਟਰ ਸਾਹਿਬ, ਇਹ ਕੀ ਮਾਮਲਾ ਵਿੱਚ ਜਿਹੜੀ ਅਹ, ਗਰਭਵਤੀ ਔਰਤ ਨੇ ਬਾਹਰੋਂ ਪ੍ਰਾਈਵੇਟ ਤੌਰ ਤੇ ਆਪਣਾ ਜਿਹੜਾ ਜਣੇਪਾ ਕਰਵਾਇਆ ਵਾ?
ਹਾਂਜੀ, ਇਹਦੇ ਵਿੱਚ ਮੈਂ ਡਾਕਟਰ ਜਸਦੇਵ ਸਿੰਘ ਬਤੌਰ ਐਸਐਮਓ ਸੀਐਚਸੀ ਮਾਛੀਵਾੜਾ ਅ, ਆਪ ਜੀ ਨੂੰ ਇਹ ਦੱਸਣਾ ਚਾਹਾਂਗਾ, ਸ਼੍ਰੀਮਤੀ ਪਾਇਲ ਪਤਨੀ ਸ਼੍ਰੀ ਅਭਿਸ਼ੇਕ ਅ, ਵਾਸੀ ਬਲੀਵੇਗ ਸਾਡੇ ਕੋਲ ਮਿਤੀ ਚੌਦਾਂ ਅੱਠ ਦੋ ਹਜ਼ਾਰ ਚੌਵੀ ਨੂੰ ਤਿੰਨ ਵਜੇ ਐਮਰਜੈਂਸੀ ਵਾਰਡ ਦੇ ਵਿੱਚ ਪੇਸ਼ੈਂਟ ਆਇਆ ਸੀ। ਉਹ ਸਾਡੇ ਅ, ਨਾਲ ਪੇਸ਼ੈਂਟ ਦੇ ਸਾਡੀ ਜਿਹੜੀ ਕੰਸਰਨਡ ਆਸ਼ਾ ਵਰਕਰ ਹੈ ਅ, ਸ਼੍ਰੀਮਤੀ ਨੀਲਮ ਰਾਣੀ, ਉਸ ਏਰੀਏ ਦੀ ਸੰਬੰਧਿਤ ਆਸ਼ਾ ਵਰਕਰ, ਉਹ ਪੇਸ਼ੈਂਟ ਦੇ ਨਾਲ ਸੀਗੀ। ਤੇ ਬਕਾਇਦਾ ਜਦੋਂ ਸਾਡੇ ਔਨ ਡਿਊਟੀ ਸਟਾਫ ਨਰਸ ਜਿਹੜਾ ਸ਼੍ਰੀਮਤੀ ਅਮਰਜੀਤ ਕੌਰ, ਉਹ ਕਾਫੀ ਸੀਨੀਅਰ ਤੇ ਐਕਸਪਰਟ ਸਟਾਫ ਨਰਸ ਹੈਗੇ ਆ, ਉਹਨਾਂ ਨੇ ਪੇਸ਼ੈਂਟ ਨੂੰ ਜਿਹੜਾ ਹੈਗਾ ਚੈੱਕ ਕੀਤਾ ਗਿਆ। ਚੈੱਕ ਦੇ ਦੌਰਾਨ ਪੇਸ਼ੈਂਟ ਦਾ ਬੀਪੀ ਜਿਹੜਾ ਸੀਗਾ ਉਹ ਇੱਕ ਸੌ ਤਰਵੰਜਾ ਇੱਕ ਸੌ ਸੱਤ ਪਾਇਆ ਗਿਆ, ਜੋ ਕਿ ਅ, ਜਿਹੜੀਆਂ ਗਾਈਡਲਾਈਨਸ ਦੇ according high risk pregnancy case ਇਹ ਬਣਦਾ ਹੈਗਾ। ਉਹ ਹਾਈ ਰਿਸਕ ਹੋਣ ਕਰਕੇ ਅ, ਜਿਹੜਾ ਹੈਗਾ ਜੱਚਾ ਤੇ ਬੱਚਾ ਦੋਨਾਂ ਦੀ ਸਿਹਤ ਦਾ ਅਸੀਂ ਧਿਆਨ ਰੱਖਣਾ ਪੈਂਦਾ ਆ। ਉਸ ਕੇਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਅ, ਸਾਡੇ ਸਟਾਫ ਨਰਸ ਔਨ ਡਿਊਟੀ ਉਹਨੂੰ ਐਡਵਾਈਜ਼ ਕੀਤੀ ਗਈ ਪੇਸ਼ੈਂਟ ਨੂੰ ਵੀ ਆਪਣੇ ਹਾਇਰ ਇੰਸਟੀਚਿਊਟ ਜਿਹੜਾ ਹੈਗਾ ਉੱਥੇ ਬਕਾਇਦਾ ਸਪੈਸ਼ਲਿਸਟ ਡਾਕਟਰਸ ਹੁੰਦੇ ਨੇ, ਵੀ ਉੱਥੇ ਰੈਫਰ ਕੀਤਾ ਜਾ ਜਾਵੇ ਤੇ ਬਕਾਇਦਾ ਪੇਸ਼ੈਂਟ ਨੂੰ ਜਿਹੜੀ ਰੈਫਰ ਸਲਿੱਪ ਬਣਾ ਕੇ ਵੀ ਦਿੱਤੀ ਗਈ ਹੈਗੀ ਆ। ਕੰਸਰਨ ਸਾਡੀ ਜਿਹੜੀ ਆਸ਼ਾ ਹੈ ਉਹ ਵੀ ਨਾਲ ਆਸ਼ਾ ਨੇ ਵੀ ਦੱਸਿਆ ਵੀ ਮੈਂ ਖੁਦ ਨਾਲ ਜਾ ਕੇ ਜਿਹੜਾ ਹੈਗਾ ਵੱਡੇ ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਮਰੀਜ਼ ਨੂੰ ਐਡਮਿਟ ਕਰਾ ਕੇ ਇਲਾਜ ਕਰਾਵਾਂਗੀ। ਬਟ ਇਹਦੇ ਵਿੱਚ ਪੇਸ਼ੈਂਟ ਜਾਂ ਉਹਦੇ ਪਤੀ ਜਿਹੜੇ ਹੈਗੇ ਆ ਅਭਿਸ਼ੇਕ, ਉਹਨਾਂ ਨੇ ਅ, ਸਾਡੇ ਐਜ਼ ਪਰ ਰਿਕਾਰਡ ਰਜਿਸਟਰ ਦੇ ਵਿੱਚ ਦਰਜ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰੀ ਹਸਪਤਾਲ ਨਹੀਂ ਜਾਣਾ ਤੇ ਅਸੀਂ ਆਪਣਾ ਇਲਾਜ ਜਿਹੜਾ ਹੈਗਾ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਹੀ ਅ, ਕਰਵਾਉਣਾ ਹੈਗਾ।
ਇਹ ਆਪਣੀ ਇੱਛਾ ਅਨੁਸਾਰ ਪ੍ਰਾਈਵੇਟ
ਉਹ ਆਪਣੀ ਇੱਛਾ ਦੇ ਨਾਲ ਪ੍ਰਾਈਵੇਟ ਹਸਪੀਟਲ ਵਿੱਚ ਗਏ ਨੇ। ਉਹਦੇ ਵਿੱਚ ਸਾਡੇ ਰਜਿਸਟਰ ਦੇ ਵਿੱਚ ਬਕਾਇਦਾ ਸਟਾਫ ਨਰਸ ਔਨ ਡਿਊਟੀ ਉਹਨਾਂ ਦੇ ਸਾਹਮਣੇ ਜਿਹੜਾ ਰਜਿਸਟਰ ਦੇ ਵਿੱਚ ਅ, ਲਿਖਿਆ ਗਿਆ ਬਕਾਇਦਾ, ਉਹਦੇ ਉੱਤੇ ਆਪਣੇ ਅ, ਜਿਹੜਾ ਹੈਗਾ ਥੰਬ ਇੰਪ੍ਰੈਸ਼ਨ ਵੀ ਪੇਸ਼ੈਂਟ ਦੇ ਅਟੈਂਡੈਂਟ ਦੇ ਉਹਦੇ ਹਸਬੈਂਡ ਵੱਲੋਂ ਅ, ਲਿਖਿਆ ਗਿਆ ਤੇ ਆਪਣਾ ਥੰਬ ਇੰਪ੍ਰੈਸ਼ਨ ਲਗਾਇਆ ਗਿਆ।
ਇੱਥੇ ਜਿਹੜਾ ਹਾਈ ਰਿਸਕ ਬੀਪੀ ਹੋਵੇ ਤਾਂ ਇੱਥੇ ਕੋਈ ਡਾਕਟਰ ਨਹੀਂ ਹੈ ਜਿਹੜਾ ਉਹਦੀ ਡਿਲੀਵਰੀ ਕਰ ਸਕੇ?
ਉਹਦੇ ਵਿੱਚ ਸਾਡਾ ਜਿਹੜਾ ਹੈਗਾ, ਕਿਉਂਕਿ ਹਾਈ ਰਿਸਕ ਪ੍ਰੈਗਨੈਂਸੀ, ਇਹਦੇ ਵਿੱਚ ਸਪੈਸ਼ਲ ਲੇਡੀ ਡਾਕਟਰ ਦੀ ਜ਼ਰੂਰਤ ਪੈ ਜਾਂਦੀ ਹੈਗੀ ਆ ਤੇ ਲੇਡੀ ਡਾਕਟਰ ਜਿਹੜੀ ਹੈਗੀ ਆ ਉਹ ਸਾਡੇ ਕੋਲ ਰਿਜ਼ਾਈਨ ਕਰ ਚੁੱਕੇ ਨੇ ਤੇ ਉਹ ਲੇਡੀ ਡਾਕਟਰ ਦੇ ਜਿਹੜੇ ਨਾਰਮਲ ਕੇਸ ਹੁੰਦੇ ਨੇ ਉਹ ਤਾਂ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੀ ਉਹ ਹੈਂਡਲ ਕਰ ਲੈਂਦੇ ਆ, ਬਟ ਇਹ ਕੇਸ ਦੇ ਸੰਬੰਧ ਦੇ ਵਿੱਚ ਇਹ ਹਾਈ ਰਿਸਕ ਪ੍ਰੈਗਨੈਂਸੀ ਹੋਣ ਕਰਕੇ ਇਹਨੂੰ ਬਕਾਇਦਾ ਰੈਫਰਲ ਸਲਿੱਪ, ਉਹ ਵੀ ਸਰਕਾਰੀ ਹਸਪਤਾਲ ਦੇ ਵਿੱਚ ਜਾਣ ਵਾਸਤੇ ਰੈਫਰਲ ਸਲਿੱਪ ਦਿੱਤੀ ਗਈ ਹੈ।
ਤੁਹਾਡੇ ਤੁਹਾਡੇ ਕਹਿਣ ਮੁਤਾਬਕ ਉਹ ਆਪਣੀ ਇੱਛਾ ਅਨੁਸਾਰ ਪ੍ਰਾਈਵੇਟ ਹਸਪਤਾਲ
ਆਪਣੀ ਇੱਛਾ ਦੇ ਅਨੁਸਾਰ ਪ੍ਰਾਈਵੇਟ ਹਸਪਤਾਲ ਗਏ ਨੇ।
ਕਹਿੰਦਾ ਮੈਂ ਭੀਖ ਮੰਗ ਕੇ ਇਲਾਜ ਕਰਵਾਇਆ ਵਾ ਜਾਂ ਇਦਾਂ ਮੈਨੂੰ ਡਾਕਟਰਾਂ ਨੇ ਭੇਜਤਾ ਹੋਵੇ, ਹਸਪੀਟਲ ਭੇਜਤਾ ਹੋਵੇ।
ਨਹੀਂ, ਉਹ ਸਾਡੇ ਜਿਹੜੇ ਕੰਸਰਨਡ ਆਸ਼ਾ ਵਰਕਰਸ ਪੇਸ਼ੈਂਟ ਦੇ ਨਾਲ ਗਏ ਹੈਗੇ ਆ ਤੇ ਉਹ ਆਸ਼ਾ ਵਰਕਰਸ ਨੂੰ ਉਹਨਾਂ ਨੇ ਆਸ਼ਾ ਵਰਕਰ ਖੁਦ ਅ, ਉਹਨੂੰ ਪੇਸ਼ੈਂਟ ਦੇ ਪੇਸ਼ੈਂਟ ਨੂੰ ਜਾਂ ਉਹਦੇ ਅਟੈਂਡੈਂਟ ਨੂੰ ਕਿਹਾ ਵੀ ਮੈਂ ਨਾਲ ਜਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਦਾਖਲ ਕਰਵਾ ਕੇ ਇਲਾਜ ਕਰਾਉਣੀ ਹੈ, ਬਟ ਉਹ ਕਹਿੰਦੇ ਵੀ ਸਾਡੇ ਕੋਲ ਅ, ਮਤਲਬ ਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਅਸੀਂ ਆਪਣਾ ਇਲਾਜ ਕਰਾਵਾਂਗੇ ਔਰ ਕਰਾਉਣਾ ਚਾਹੁੰਦੇ ਹਾਂ। ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਪੈਸੇ ਦੇਣ ਵਾਸਤੇ ਪੈਸੇ, ਅ, ਆਸ਼ਾ ਵਰਕਰ ਨੂੰ ਦੱਸਿਆ ਵੀ ਸਾਡੇ ਕੋਲ ਪੈਸੇ ਹੈਗੇ ਆ।
अभी क्या नाम है आपका, कहाँ के रहने वाले हो?
भाई, हम मछुआड़ा के है, अभिषेक नाम है मेरा।
आप मांग क्यों रहे हो?
वीर जी, मेरे घर वाले से दवाई लेने वास्ते मांगा था मैं।
क्या हुआ क्या?
वीर जी, सरकारी में तीन बजे रात तक गया था। सरकारी वाले कहते पहले क्या पहले क्या गए इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर बच्चेदानी का मुंह नहीं खिलाएगा, फिर कहते कि नहीं उरे कोई डॉक्टर नहीं हैगा, कि तुसी प्राइवेट ते जाओ, नहीं तो पहले क्या कि लुधियाना तो लेके सरकारी मछुआड़ा जी।
ਕਿਹੜੇ ਹਸਪੀਟਲ ਗਏ ਸੀ ਤੁਸੀਂ? ਮਾਛੀਵਾੜਾ?
हाँ जी।
ਅੱਛਾ, ਫਿਰ ਕੀ ਹੋਇਆ?
फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता मछुआड़ा मछुआड़ा में ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली है वो थी, वो भी बेच दी मैंने मेरे घर वाले के इलाज दे महाराज। पूरे पंद्रह हजार लग गए, सारा कुछ बिक गया, कुछ भी नहीं बचा था।
पंद्रह हजार किस चीज पे लगा?
मेरे घर वाले की डिलीवरी आनंद अस्पताल से हुई है।
ਪ੍ਰਾਈਵੇਟ ਹਸਪੀਟਲ?
हाँ जी, प्राइवेट से। नॉर्मल हाँ जी वीर जी, दवाई वास्ते पैसे इकट्ठे कर
नॉर्मल ਇਕੱਠੇ ਕਰ ਰਹੇ ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
नॉर्मल हुई है जी महाराज जी।
ਤੇ ਹਸਪੀਟਲ ਵਾਲੇ ਡਾਕਟਰਾਂ ਦਾ ਕੀ ਕਹਿਣਾ ਸੀਗਾ?
वो तो कहते कि डॉक्टर नहीं हैगा उधर।
ਡਾਕਟਰ ਹੈ ਨਹੀਂ?
नहीं, डॉक्टर नहीं है, सामने वाला कोई डॉक्टर नहीं हैगा, लुधियाने जाओ।